ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਮਾਰਨਿੰਗ ਦਾ, 7:05 ਹੋ ਗਏ ਨੇ। ਮੈਂ ਪੀ ਰਹੀ ਹਾਂ ਪਾਣੀ, ਚਾਹ ਪਾਣੀ ਦਾ। ਚਾਹ ਤਾਂ ਕਦ ਦੀ ਪੀ ਲਈ। ਹੁਣ ਮੈਂ ਵਾਸ਼ਰੂਮ ਡੀਪ ਕਲੀਨ ਕਰਕੇ ਹਟੀ ਹਾਂ ਤੇ ਕਿਚਨ ਦਾ ਹੋਰ ਕੰਮ ਮੈਂ ਹਜੇ ਕੁਝ ਵੀ ਸ਼ੁਰੂ ਨਹੀਂ ਕਰਿਆ ਤੇ ਹੁਣ ਜਾਂਦੀ ਹਾਂ ਕਿਚਨ ਵੱਲ। ਪਹਿਲਾਂ ਮੈਂ ਅੱਜ ਵਾਸ਼ਰੂਮ ਦੀ ਡੀਪ cleaning ਕਰਨ ਲੱਗੀ। ਮੈਂ ਕਿਹਾ ਜੇ ਮੈਂ ਕਿਚਨ ਚਲੀ ਗਈ, ਮੈਨੂੰ ਟਾਈਮ ਲੱਗ ਜੂ, ਉਸ ਤੋਂ ਬਾਅਦ ਮੈਨੂੰ ਵਾਸ਼ਰੂਮ ਕਲੀਨ ਕਰਨ ਦੀ ਘੋਲ ਹੋ ਜੂ, ਆਈ ਨਹੀਂ ਪਤਾ ਮੈਥੋਂ ਨਾ ਹੀ ਹੋਵੇ। ਇਸ ਕਰਕੇ ਮੈਂ ਵਾਸ਼ਰੂਮ ਦੀ ਡੀਪ cleaning ਕੀਤੀ। ਗਰਮੀ 'ਚ ਨਾ ਇਹ ਕੰਮ ਥੋੜ੍ਹਾ ਜਿਹਾ ਔਖਾ ਲੱਗਦਾ ਹੁੰਦਾ, ਕਈ ਵਾਰ ਆਪਾਂ ਘੋਲ ਕਰ ਜਾਂਦੇ ਵੀ ਚੱਲ ਛੱਡ ਪਰੇ। ਇਸ ਕਰਕੇ ਮੈਂ ਕਿਹਾ ਪਹਿਲਾਂ ਡੀਪ cleaning ਹੀ ਕਰਾਂ ਵਾਸ਼ਰੂਮ ਦੀ ਤੇ ਉਸ ਤੋਂ ਬਾਅਦ ਕਿਚਨ ਦਾ ਕੰਮ ਸ਼ੁਰੂ ਕਰੂੰ, ਕਿਉਂਕਿ ਕਿਚਨ ਦਾ ਤਾਂ ਹੋ ਹੀ ਜਾਣਾ, ਪਤਾ ਵੀ ਢਿੱਡ ਭਰਨਾ ਆਪਾਂ, ਰੋਟੀ ਚਾਹੀਦੀ, ਉਹ ਤਾਂ ਆਪਾਂ ਕਰ ਹੀ ਲੈਣਾ ਹੈ ਨਾ ਔਖੇ ਸੌਖੇ, ਤੇ ਹੋਰ ਕੰਮਾਂ ਦੀ ਆਪਾਂ ਘੋਲ ਕਰ ਜਾਂਦੇ ਹਾਂ। ਫਿਰ ਮੈਂ ਅੱਜ ਵਾਸ਼ਰੂਮ ਦੀ ਕਰਤੀ ਪਹਿਲਾਂ ਡੀਪ cleaning, ਹੁਣ ਕਿਚਨ ਦਾ ਕੰਮ ਸ਼ੁਰੂ ਕਰੂੰਗੀ ਤੇ ਪਾਣੀ ਪੀ ਰਹੀ ਹਾਂ। ਸਬਜ਼ੀ ਕੱਟੀ ਪਈ ਆ ਭਿੰਡੀ ਦੀ, ਭਿੰਡੀ ਬਣਾਉਂਗੀ ਐਂਡ ਦਲੀਆ ਬਣਾਉਂਗੀ ਬ੍ਰੇਕਫਾਸਟ ਵਿੱਚ। ਦੋਨੇ ਚੀਜ਼ਾਂ ਸਾਈਡ ਬਾਏ ਸਾਈਡ ਬਣੀ ਜਾਣਗੀਆਂ। ਚੱਲਦੇ ਆ ਕਿਚਨ ਵਿੱਚ ਪਾਣੀ ਪੀ ਕੇ ਤੇ ਕਰਦੇ ਆ ਆਪਣੇ ਕੰਮ ਸ਼ੁਰੂ ਕੁਕਿੰਗ ਦਾ, ਪੇਟ ਪੂਜਾ। ਉਸ ਤੋਂ ਬਾਅਦ ਅੱਜ ਡਸਟਿੰਗ ਵੀ ਕਰਨੀ ਹੈ ਲੌਬੀ ਦੀ। ਲੌਬੀ ਦੀ ਡਸਟਿੰਗ ਤਾਂ ਮੈਂ ਐਕਚੁਅਲੀ ਕੱਲ੍ਹ ਕਰਨੀ ਸੀ, ਪਰ ਕੱਲ੍ਹ ਮੈਂ ਘੋਲ ਕਰ ਗਈ। ਕੱਲ੍ਹ ਮੈਂ ਆਪਣੇ ਰੂਮ ਦੀ ਸਾਫ਼ ਸਫਾਈ ਲੱਗੀ ਕਰਨ, ਫਿਰ ਮੈਂ ਕਿਹਾ ਚਲੋ ਛੱਡੋ, ਥੱਕ ਗਈ ਹੈ ਨਾ, ਕੱਪੜੇ ਵੀ ਧੋਤੇ ਸੀ, ਉਹ ਵੀ ਚੱਕ ਧਰ ਕਰੀ ਉਹਨਾਂ ਦੀ ਵੀ, ਤੇ ਅੱਜ ਲੌਬੀ ਦੀ ਡਸਟਿੰਗ ਵੀ ਕਰੂੰਗੀ, ਉਹ ਵੀ ਸਖਤ ਜ਼ਰੂਰਤ ਅੱਜ। ਤੇ ਲੌਬੀ ਵਾਲਾ ਵਾਸ਼ ਬੇਸਿਨ ਮੈਂ ਕਲੀਨ ਕਰਤਾ, ਫਿਰ ਮੈਂ ਗਲਵਸ ਪਾਏ ਸੀ, ਮੈਂ ਕਿਹਾ ਚਲੋ ਲੱਗਦੇ ਹੱਥ ਉਹ ਵੀ ਕਲੀਨ ਕਰਤਾ, ਕਿਉਂਕਿ ਫਿਰ ਪਾਣੀ ਨਾਲ ਨਾ ਮੇਰੇ ਨਹੁੰ ਖਰਾਬ ਹੋ ਜਾਂਦੇ ਨੇ। ਮੇਰੇ ਨਹੁੰ ਬਿਲਕੁਲ ਹੀ ਅੰਦਰ ਵੜ ਕੇ ਜਮੀ ਪਾਣੀ ਕਰਕੇ ਟੁੱਟ ਗਏ, ਤੇ ਉਸ ਕਰਕੇ ਫਿਰ ਮੈਂ ਕਿਹਾ ਚਲੋ ਗਲਵਸ ਪਾਏ ਨੇ, ਮੈਨੂੰ ਲਾਲਚ ਹੋ ਗਿਆ ਵੀ ਲੌਬੀ ਵਾਲਾ ਵਾਸ਼ ਬੇਸਿਨ ਵੀ ਕਲੀਨ ਕਰਤਾ, ਲੱਗਦੇ ਹੱਥ ਮੈਂ ਉਹ ਵੀ ਕਲੀਨ ਹੋ ਗਿਆ। ਤੇ ਹੁਣ ਕਰਦੇ ਕੁਕਿੰਗ ਦਾ ਕੰਮ ਸ਼ੁਰੂ। ਵਾਸ਼ਰੂਮ ਦੀ ਡੀਪ cleaning ਤੋਂ ਬਾਅਦ ਕਿਚਨ ਵਿੱਚ ਆ ਕੇ ਮੈਂ ਬਣਾ ਲਈ ਸੀ ਸਬਜ਼ੀ ਭਿੰਡੀ ਦੀ, ਤੇ ਸਬਜ਼ੀ ਦੇ ਨਾਲ ਨਾਲ ਦਲੀਆ ਵੀ ਬਣਨਾ ਰੱਖਿਆ ਹੋਇਆ ਸੀ ਇੱਕ ਸਾਈਡ ਤੇ। ਮੈਂ ਗੈਸ ਤੇ ਦਲੀਆ ਵੀ ਬਣਾ ਰਹੀ ਸੀ। ਇੱਧਰ ਬਣ ਚੁੱਕਿਆ ਸੀ ਮੇਰਾ ਸੌਂਫ, ਜੀਰੇ, ਅਜਵੈਨ ਵਾਲਾ ਪਾਣੀ। 5-4 ਦਿਨ ਮੈਂ ਪੀਊਂਗੀ ਔਰ ਪੀ ਕੇ ਰੀਅਲੀ ਫਰਕ ਪਤਾ ਲੱਗਦਾ, ਆਪਣਾ ਡਾਈਜੈਸਟਿਵ ਸਿਸਟਮ, ਮੈਟਾਬੋਲਿਜ਼ਮ ਅੱਛਾ ਹੋ ਜਾਂਦਾ। ਮਹੀਨੇ 'ਚ 5-4 ਦਿਨ ਮੈਂ ਜ਼ਰੂਰ ਪੀਨੀ ਪੀਨੀ ਆ। ਜੇ ਭੁੱਲ ਵੀ ਜਾਵਾਂ ਨਾ, ਮੈਨੂੰ ਯਾਦ ਆ ਜਾਂਦਾ ਕਿ ਹਾਂ, ਇਸ ਵਾਰ ਮੈਂ ਪਾਣੀ ਨਹੀਂ ਪੀਤਾ, ਬਲੋਟਿੰਗ ਹੋਣ ਲੱਗ ਜਾਂਦੀ, ਪੇਟ ਫੁੱਲਣ ਲੱਗ ਜਾਂਦਾ। ਤੇ ਇੱਧਰ ਬਣ ਰਿਹਾ ਸੀ ਦਲੀਆ, ਬਸ ਆਲਮੋਸਟ ਬਣ ਹੀ ਚੁੱਕਿਆ ਗਾ। ਸਾਈਡ ਬਾਏ ਸਾਈਡ ਦਲੀਆ ਵੀ ਬਣ ਗਿਆ, ਭਿੰਡੀ ਸਬਜ਼ੀ ਬਣ ਗਈ। ਫਿਰ ਕੁਕਿੰਗ ਵਾਲਾ ਕੰਮ ਇੱਕ ਵਾਰੀ 'ਚ ਚਲੋ ਇਕੱਠਾ ਹੋ ਜਾਂਦਾ, ਗੈਸ ਕੋਲੇ ਖੜ੍ਹਨਾ ਤਾਂ ਹੁੰਦਾ ਹੀ ਆ। ਤੇ ਉਸ ਤੋਂ ਬਾਅਦ ਦਵਿੰਦਰ ਕਹਿੰਦੇ ਸੀ ਸਬਜ਼ੀ ਭਿੰਡੀ ਦੀ ਬਣਾਈਏ, ਮੈਨੂੰ ਲੱਛਾ ਪਰੌਂਠਾ ਬਣਾ ਦਿਓ। ਉਹਨਾਂ ਲਈ ਬਣਾਏ ਸੀ ਲੱਛਾ ਪਰੌਂਠਾ, ਕ੍ਰਿਸਪ ਜਾਂ ਫਿਰ ਕਹਿੰਦੇ ਨੇ ਕ੍ਰਿਸਪ ਜਿਹਾ ਬਣਾਇਓ, ਪੂਰਾ ਕੁਰਕੁਰਾ ਜਿਹਾ। ਇਹ ਬਣ ਰਿਹਾ ਉਹਨਾਂ ਲਈ ਲੱਛਾ ਪਰੌਂਠਾ। ਇਹਦੇ ਲੇਅਰਸ 'ਚ ਨਿਕਲਦੇ, ਲੱਛੇ ਨਿਕਲਦੇ ਬਹੁਤ ਜ਼ਿਆਦਾ ਵਧੀਆ ਲੱਗਦੇ ਹੁੰਦੇ ਨੇ ਦੇਖਣ 'ਚ ਨਾ, ਬਹੁਤ ਅਟਰੈਕਟਿਵ ਜਿਹਾ ਅੱਛਾ ਲੱਗਦਾ ਪਰੌਂਠਾ। ਤੇ ਇਹ ਉਹਨਾਂ ਨੂੰ ਸਰਵ ਕਰ ਦਾਂਗੇ ਇਸ ਭਿੰਡੀ ਸਬਜ਼ੀ ਨਾਲ ਪਰੌਂਠਾ। ਤੇ ਹੁਣ ਮੈਂ ਕਰ ਰਹੀ ਹਾਂ ਆਪਣਾ ਬ੍ਰੇਕਫਾਸਟ ਦਲੀਆ। ਦਲੀਏ ਵਿੱਚ ਮੈਂ ਉੱਪਰੋਂ ਸ਼ੱਕਰ ਦੇ 2-2.5 ਚਮਚ ਪਾ ਲੈਂਦੀ ਹੁੰਦੀ ਹਾਂ, ਪਰ ਉਹ ਮੈਂ ਬਣਾਉਣੀ ਫਿੱਕਾ ਹੀ ਆ, ਉਹਦੇ ਵਿੱਚ ਕੁਛ ਮਿੱਠਾ ਐਡ ਨਹੀਂ ਕਰਦੀ, ਉੱਪਰੋਂ ਸ਼ੱਕਰ ਪਾ ਲੈਂਦੀ ਹੁੰਦੀ। ਮੈਨੂੰ ਸ਼ੱਕਰ ਅੱਛੀ ਲੱਗਦੀ ਦਲੀਏ ਵਿੱਚ।
ਤੇ ਇੱਥੇ ਮੈਂ ਥੋੜ੍ਹੀ ਨਾ ਲੰਚ ਵਾਸਤੇ ਚਨਾ ਮਸਾਲਾ ਦੀ ਸਬਜ਼ੀ ਬਣਾ ਕੇ ਰੱਖ ਰਹੀ ਸੀ। ਮੇਰੇ ਕੋਲ ਫਰੋਜ਼ਨ ਚਨੇ ਪਈ ਸੀ। ਮੈਂ ਕਿਹਾ ਚਲੋ ਅੱਜ ਲੰਚ ਵਿੱਚ ਕੋਈ ਪ੍ਰੋਟੀਨ ਨਹੀਂ ਹੈਗਾ, ਇਸ ਕਰਕੇ ਮੈਂ ਫਿਰ ਦਿਮਾਗ ਲੜਾਇਆ ਵੀ ਕੀ ਕਰਾਂ ਮੈਂ, ਪ੍ਰੋਟੀਨ ਵਾਲੀ ਸਬਜ਼ੀ ਕੋਈ ਨਾ ਕੋਈ ਹੋਣੀ ਚਾਹੀਦੀ ਹੈ। ਫਿਰ ਮੈਂ ਫਰੀਜ਼ਰ ਵਿੱਚ ਚਨੇ ਪਏ ਸੀ ਬੋਇਲਡ ਕੀਤੇ ਹੋਏ, ਚਿੱਟੇ ਚਨੇ ਮੈਂ ਫਰੀਜ਼ ਕਰਕੇ ਰੱਖਦੀ ਹੁੰਦੀ ਹਾਂ, ਅਤੇ ਉਹ ਮੈਂ ਥੋੜ੍ਹੇ ਜਿਹੇ ਲਏ, ਪਿਆਜ਼ ਟਮਾਟਰ ਦਾ ਤੜਕਾ ਵਗੈਰਾ ਲਗਾਇਆ ਅਤੇ ਉਹ ਚਨਾ ਮਸਾਲਾ ਬਸ ਬਣ ਜੂਗਾ। ਉੱਪਰੋਂ ਮੇਥੀ ਪਾ ਦਾਂਗੇ, ਚਨਾ ਮਸਾਲਾ ਬਣ ਕੇ ਤਿਆਰ ਹੈ। ਅਤੇ ਇਹ ਵੀ ਸਬਜ਼ੀਆਂ ਮੈਂ ਮਾਈਕਰੋਵੇਵ ਸੇਫ ਬਾਊਲਸ 'ਚ ਹੀ ਕੱਢਤੀਆਂ, ਕਿਉਂਕਿ ਸੁੱਕੀਆਂ ਸਬਜ਼ੀਆਂ ਨੇ, ਫਿਰ ਦੁਪਹਿਰੇ ਮਾਈਕਰੋਵੇਵ 'ਚ ਹੀ ਗਰਮ ਹੋ ਜਾਣਗੀਆਂ। ਗੈਸ 'ਤੇ ਸੁੱਕੀ ਸਬਜ਼ੀ ਗਰਮ ਕਰਨੀ ਥੋੜ੍ਹੀ ਔਖੀ ਹੋ ਜਾਂਦੀ, ਫਿਰ ਪੈਨ ਲਬੇੜਾਂਗੇ, ਭਾਂਡੇ ਲਬੇੜਾਂਗੇ। ਇਸ ਤਰ੍ਹਾਂ ਸੇਮ ਬਾਊਲ 'ਚ ਹੀ ਕੱਢਤੀ ਔਰ ਸੇਮ ਬਾਊਲ 'ਚ ਹੀ ਮਾਈਕਰੋਵੇਵ 'ਚ ਗਰਮ ਹੋ ਜਾਣਗੇ। ਦਲੀਆ ਬਚ ਗਿਆ ਥੋੜ੍ਹਾ ਜਿਹਾ ਅੱਜ ਮੇਰੇ ਤੋਂ ਜ਼ਿਆਦਾ, ਕਈ ਵਾਰ ਜ਼ਿਆਦਾ ਬਣ ਜਾਂਦਾ, ਉਹ ਵੈਸੇ ਨਾਪ ਕੇ ਬਣਾਉਂਦੀ ਪਰ ਇੰਨਾ ਕਦੇ ਕਦੇ ਬਚ ਜਾਂਦਾ। ਕਿਚਨ ਹੋ ਗਈ ਬਿਲਕੁਲ ਕਲੀਨ, ਕਿਚਨ ਦਾ ਕੰਮ ਹੋ ਗਿਆ ਖਤਮ ਇਸ ਟਾਈਮ 'ਤੇ। ਅਤੇ ਇੱਧਰ ਸਿੰਕ ਵਿੱਚ ਮੈਂ ਨਵੀਂ ਜਾਲੀ ਵੀ ਰੱਖਤੀ ਜਿਹੜੀ ਦਵਿੰਦਰ ਲੈ ਕੇ ਆਈ ਸੀ। ਇੱਕ ਵਿੱਚ ਰੱਖੀ ਹਜੇ ਮੈਂ, ਇੱਕ ਵਿੱਚ ਰੱਖੀ ਨਹੀਂ। ਮੈਂ ਕਿਹਾ ਹਜੇ ਸੈਟਿੰਗ ਦੇਖਦੇ ਹਾਂ ਵੀ ਸੈੱਟ ਆ ਜੂਗੀ। ਨੀਚਲੀ ਜਾਲੀ ਮੈਂ ਇੱਕ ਵਾਰ ਚੱਕਤੀ ਸੀਗੀ, ਕਿਉਂਕਿ ਉੱਪਰ ਵਾਲੀ ਇੰਨੀ ਬਰੀਕ ਆ, ਨੀਚੇ ਕੁਛ ਵੀ ਨਹੀਂ ਜਾਂਦਾ ਹੈਗਾ। ਫਿਰ ਦੂਜੀ ਸਿੰਕ 'ਚ ਮੈਂ ਫੇਰ ਰੱਖੂੰਗੀ 2-4 ਦਿਨ ਠਹਿਰ ਕੇ, ਇਹਨੂੰ ਟੈਸਟ ਕਰਕੇ ਵੀ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ, ਬਿਲਕੁਲ ਠੀਕ ਆ। ਅਤੇ ਜਦੋਂ ਕਿਚਨ ਕਲੀਨ ਕਰਦੀ ਹੁੰਦੀ ਹਾਂ, ਕਿਚਨ ਦੀਆਂ ਟੈਪਸ ਵੀ ਬਿਲਕੁਲ ਕਲੀਨ ਕਰ ਦਿੰਦੀ ਹਾਂ ਕੱਪੜਾ ਮਾਰ ਕੇ। ਉੱਪਰ ਮੈਂ ਕਲੀਨਰ ਕੁਛ ਵੀ ਨਹੀਂ ਲਾਉਂਦੀ ਟੈਪਸ 'ਤੇ ਕਿਚਨ ਵਾਲੀਆਂ 'ਤੇ ਤਾਂ, ਪਰ ਇੱਕ ਵਾਰ ਸੁੱਕਾ ਕੱਪੜਾ ਮਾਰ ਦਿੰਦਾ ਕਿ ਪਾਣੀ ਜਿਹੜਾ ਖੜ੍ਹਾ ਹੁੰਦਾ ਸਾਫ਼ ਹੋ ਜਾਂਦੀ, ਟੈਪਸ ਚਮਕ ਜਾਂਦੇ ਨੇ। ਅਤੇ ਆਪਣਾ ਕਿਚਨ ਦਾ ਕੰਮ ਕਰਨ ਤੋਂ ਬਾਅਦ ਅੱਜ ਮੈਂ ਥੋੜ੍ਹਾ ਸਾਫ਼ ਸਫਾਈ ਦਾ ਕੰਮ ਵੀ ਕਰਨਾ ਸੀਗਾ। ਜਿਹੜੇ ਪੌੜੀਆਂ ਨੀਚੇ ਇਹ ਵੁੱਡ ਵਰਕ ਹੋਇਆ ਹੋਇਆ ਨਾ, ਅੰਦਰੋਂ ਤਾਂ ਮੈਂ ਕਬਰਡ ਵਗੈਰਾ ਪੈਂਟਰੀ ਸਾਫ਼ ਕਰਦੀ ਰਹਿੰਦੀ ਟਾਈਮ ਬਾਏ ਟਾਈਮ, ਪਰ ਬਾਹਰੋਂ ਕਿਤੇ ਨਾ ਕਿਤੇ ਮੈਨੂੰ ਕੱਪੜਾ ਮਾਰਨ ਦੀ ਬਹੁਤ ਘੋਲ ਹੋ ਜਾਂਦੀ ਔਰ ਕਾਫੀ ਟਾਈਮ ਹੋ ਗਿਆ ਸੀ ਕੱਪੜਾ ਮਾਰੇ ਨੂੰ। ਇੱਥੇ ਮੈਂ ਕੱਪੜਾ I think so ਕਿਤੇ ਦੀਵਾਲੀ ਵੇਲੇ ਦੇ ਨੇੜੇ ਤੇੜੇ ਕਿਤੇ ਮਾਰਿਆ ਹੋਊਗਾ ਬਾਹਰ ਬਾਹਰ। ਅਤੇ ਹੁਣ ਅੱਜ ਮੈਂ ਸੋਚਿਆ ਇਹ ਕੰਮ ਵੀ ਕਰਦਾ। ਵੈਸੇ ਤਾਂ ਮੈਂ ਕੋਲਿਨ ਛਿੜਕ ਕੇ ਕੱਪੜਾ ਮਾਰਦੀ ਹੁੰਦੀ ਹਾਂ, ਪਰ ਅੱਜ ਮੈਂ ਕੀ ਕੀਤਾ, ਮਾਈਕਰੋਫਾਈਬਰ ਕੱਪੜਾ ਲੈ ਲਿਆ ਅਤੇ ਉਹਨੂੰ ਅੱਛੀ ਤਰ੍ਹਾਂ ਨਿਚੋੜ ਲਿਆ, ਨਿਚੋੜ ਕੇ ਉਹ ਮਾਰ ਰਹੀ। ਮੇਰਾ ਦਿਲ ਕਰ ਰਿਹਾ ਸੀ ਨਾ ਵੀ ਮੈਂ ਰਗੜ ਕੇ ਅੱਛੀ ਤਰ੍ਹਾਂ ਸਾਫ਼ ਕਰਾਂ, ਦਾਬ ਦੇ ਕੇ ਕੱਪੜਾ ਮਾਰਾਂ ਵੀ ਕੋਈ ਡਸਟ ਵਗੈਰਾ ਉਤਰ ਜੂ, ਕਿਉਂਕਿ ਹੁਣ ਇੰਨਾ ਜ਼ਿਆਦਾ ਡਸਟ ਗਿਰਦੀ ਅੱਜ ਕੱਲ੍ਹ। ਮੈਨੂੰ ਕਿਤੇ ਨਾ ਕਿਤੇ ਐਂ ਸੀ ਬਹੁਤ ਬਹੁਤ ਮਿੱਟੀ ਲੱਗੀ ਵੀ ਹੈ ਔਰ ਪਾਣੀ ਵੀ ਗੰਦਾ ਹੋ ਗਿਆ ਸੀਗਾ, ਮਿੱਟੀ ਡਸਟ ਹੈਗੀ ਸੀਗੀ, ਇੰਨੀ ਜ਼ਿਆਦਾ ਨਹੀਂ ਸੀ ਪਰ ਪਾਣੀ ਗੰਦਾ ਹੋ ਗਿਆ ਸੀ, ਪਤਾ ਲੱਗ ਰਿਹਾ ਸੀ ਪਾਣੀ ਤੋਂ ਵੀ ਹਾਂ ਡਸਟ ਹੈਗੀ ਸੀ। ਫਿਰ ਅੱਛੀ ਤਰ੍ਹਾਂ ਮੈਂ ਮਾਈਕਰੋਫਾਈਬਰ ਵਾਲਾ ਕੱਪੜਾ ਮਾਰਿਆ, ਨਿਚੋੜ ਲਿਆ ਸੀ ਚੰਗੀ ਤਰ੍ਹਾਂ ਤਾਂ ਕਿ ਪਾਣੀ ਨਾ ਰਵੇ, ਪਾਣੀ ਦੇ ਦਾਗ ਨਾ ਦਿਖਣ ਬਾਹਰ ਬਿਲਕੁਲ ਵੀ, ਔਰ ਬਹੁਤ ਅੱਛੀ ਤਰ੍ਹਾਂ ਸਾਫ਼ ਹੋ ਗਿਆ ਸੀ। ਔਰ ਸਿਰਫ ਮੈਨੂੰ 5 ਮਿੰਟ ਲੱਗੇ। ਜੇ ਮੈਂ ਕਲੀਨਰ ਨਾਲ ਸਾਫ਼ ਕਰਦੀ, ਕੋਲਿਨ ਛਿੜਕ ਕੇ ਕੱਪੜਾ ਮਾਰਦੀ, ਫਿਰ ਮੈਨੂੰ ਜ਼ਿਆਦਾ ਟਾਈਮ ਲੱਗਦਾ ਹੁੰਦਾ। ਔਰ ਇਸ ਤਰੀਕੇ ਨਾਲ 5 ਮਿੰਟ ਹੀ ਲੱਗੇ ਮੈਨੂੰ ਸਫਾਈ ਕਰਨ ਨੂੰ। 5 ਮਿੰਟ ਵਿੱਚ ਇੰਨੀ ਜਗ੍ਹਾ 'ਚ ਕੱਪੜਾ ਮੈਂ ਮਾਰਤਾ ਸੀਗਾ। ਉੱਪਰ ਹੱਥ ਨਹੀਂ ਆਉਂਦਾ ਸੀ, ਉੱਪਰ ਮੈਂ ਵਾਈਪਰ 'ਤੇ ਕੱਪੜਾ ਲਗਾ ਕੇ ਟੋਵਲ ਟੰਗ ਕੇ ਨਾ ਵਾਈਪਰ ਨਾਲ ਮਾਰਤਾ ਸੀ, ਫਿਰ ਈਜ਼ੀ ਹੋ ਜਾਂਦਾ ਥੋੜ੍ਹਾ। ਜੁਗਾੜ ਵੀ ਲਾ ਲਈਦਾ, ਹਰ ਕੰਮ ਸੌਖਾ ਨਹੀਂ ਹੋ ਜਾਂਦਾ। ਜੁਗਾੜ ਲਾਏ ਬਿਨਾਂ ਮੈਨੂੰ ਲੱਗਦਾ ਕੋਈ ਕੰਮ ਨਹੀਂ ਹੁੰਦਾ, ਕਈ ਵਾਰ ਜੁਗਾੜ ਲਾਉਣਾ ਪੈਂਦਾ, ਈਜ਼ੀ ਹੋ ਜਾਂਦਾ ਆਪਣਾ ਕੰਮ ਫਿਰ। ਅਤੇ ਅੱਛੀ ਤਰ੍ਹਾਂ ਇਹ ਸਾਰਾ ਵੁੱਡ ਵਰਕ ਕਰ ਦੂੰਗੀ ਸਾਫ਼, ਕਿਉਂਕਿ ਮਿੱਟੀ ਖੜ੍ਹਦੀ ਖੜ੍ਹਦੀ ਹੈ ਲੱਕੜ 'ਤੇ ਔਰ ਉਹ ਚਮਕਦੀ ਵੀ ਔਰ ਬੁਰੀ ਵੀ ਲੱਗਦੀ ਦੇਖਣ ਵਿੱਚ। ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀ ਡਾਈਨਿੰਗ ਹਾਲ ਵਿੱਚ। ਡਾਈਨਿੰਗ ਹਾਲ ਦੇ ਯੂਨਿਟ ਕਰੋਕਰੀ ਵਾਲਾ ਮੈਂ ਅੰਦਰੋਂ ਤਾਂ ਸਾਰਾ ਸਾਫ਼ ਕਰ ਚੁੱਕੀ ਸੀ, ਬਸ ਇਹ ਜਿਹੜੇ ਬਾਹਰਲੇ ਡੋਰ ਸੀ, ਬਾਹਰੋਂ ਬਾਹਰੋਂ ਰਹਿੰਦੇ ਸਾਫ਼ ਕਰਨ ਵਾਲੇ। ਸ਼ੀਸ਼ੇ ਵਾਲਿਆਂ 'ਤੇ ਮੈਂ ਕੋਲਿਨ ਮਾਰ ਦੂੰਗੀ ਅਤੇ ਜਿਹੜੇ ਵੁਡਨ ਨੇ ਇਹ ਮੈਂ ਗਿੱਲੇ ਕੱਪੜੇ ਨਾਲ ਹੀ ਸਾਫ਼ ਕਰ ਰਹੀ ਹਾਂ ਬਾਹਰੋਂ, ਇਹਨਾਂ 'ਤੇ ਵੀ ਗਿੱਲਾ ਕੱਪੜਾ ਹੀ ਮਾਰ ਰਹੀ ਹਾਂ। ਬਸ ਸ਼ੀਸ਼ਿਆਂ 'ਤੇ ਮੈਂ ਕੋਲਿਨ ਮਾਰ ਦੂੰਗੀ। ਇੰਨੀ ਕੁ ਸਫਾਈ ਸੀ ਮੇਰੀ ਅੱਜ। ਮੈਂ ਕਿਹਾ ਚਲੋ ਕਰ ਲਾਂ, ਘੋਲ ਨਾ ਕਰਾਂ। ਘੋਲ ਹੀ ਹੋ ਜਾਂਦੀ ਆਪਾਂ ਨੂੰ ਕਈ ਵਾਰ ਕੰਮ ਦੀ, ਹੈ ਨਾ, ਪਰ ਛੱਡ ਦੇਣਾ ਜਿੱਥੇ ਛੱਡ ਦਿੰਦੇ ਹਾਂ, ਉਸ ਤੋਂ ਬਾਅਦ ਦੁਬਾਰੇ ਹੱਥ ਲਾਉਣ ਨੂੰ ਜੀਅ ਨਹੀਂ ਕਰਦਾ ਹੁੰਦਾ। ਅੱਜ ਫਿਰ ਮੈਂ ਕਿਹਾ ਚਲੋ ਫਾਈਨਲੀ ਇਹ ਵੀ ਕੰਪਲੀਟ ਕੰਮ ਕਰ ਹੀ ਦੇਵਾਂ, ਫਿਰ ਹੀ ਕੰਪਲੀਟ ਹੋਊਗਾ। ਅੰਦਰੋਂ ਸਫਾਈ ਜਿੰਨੀ ਜ਼ਰੂਰੀ ਸੀ, ਉਦੋਂ ਵੱਧ ਜ਼ਰੂਰੀ ਮੈਨੂੰ ਲੱਗਦਾ ਬਾਹਰੋਂ ਆ, ਬਾਹਰੋਂ ਡਸਟ ਲੱਗਦੀ ਹੈ ਨਾਲ, ਇਹ ਵੀ ਜ਼ਰੂਰੀ ਆ। ਇਹ ਵੀ ਮੈਂ ਦੀਵਾਲੀ ਦੇ ਟਾਈਮ 'ਤੇ ਸਾਫ਼ ਕਰੀ ਹੋਈ ਨੇ, ਉਸ ਤੋਂ ਬਾਅਦ ਨਹੀਂ ਕਰੀ। ਫਿਰ ਇੰਨੀ ਜ਼ਿਆਦਾ ਡਸਟ ਇੱਧਰ ਆਉਂਦੀ ਨਹੀਂ, ਪਰ ਫਿਰ ਵੀ 6 ਮਹੀਨੇ ਬਹੁਤ ਜ਼ਿਆਦਾ ਹੋ ਜਾਂਦੇ ਨੇਗੇ। ਮੈਨੂੰ ਲੱਗਦਾ ਮਹੀਨੇ 2 ਮਹੀਨੇ ਤੋਂ ਤਾਂ ਕਰਨੀ ਚਾਹੀਦੀ ਆ, ਪਰ ਮੈਂ ਫਿਰ ਵੀ ਇੰਨਾ ਟਾਈਮ ਲੰਘਾ ਦਿੰਦੀ ਹਾਂ। ਐਨੀਵੇਜ਼, ਚਲੋ ਅੱਜ ਫਾਈਨਲੀ ਇਹ ਮੇਰੀ ਸਾਫ਼ ਸਫਾਈ ਡਨ ਹੋ ਗਈ। ਹੁਣ ਇਸ ਤੋਂ ਬਾਅਦ ਦੀਵਾਲੀ ਨੂੰ ਛੇੜਾ ਛੇੜੂੰਗੀ ਆਹ ਵਾਲੀ ਸਾਫ਼ ਸਫਾਈ ਦਾ, ਡੀਪ cleaning ਦਾ, ਕਿਉਂਕਿ ਬਹੁਤ ਜ਼ਿਆਦਾ ਹੋ ਜਾਂਦੀ ਹੈ, ਬਹੁਤ ਮਿਹਨਤ ਲੱਗਦੀ ਹੈ, ਬਹੁਤ ਟਾਈਮ ਲੱਗਦਾ ਔਰ ਇੰਨੀ ਜ਼ਿਆਦਾ ਲੋੜ ਵੀ ਨਹੀਂ ਪੈਂਦੀ, 6 ਮਹੀਨੇ ਆਰਾਮ ਨਾਲ ਲੰਘ ਜਾਣਗੇ। ਉਸ ਤੋਂ ਬਾਅਦ ਮੈਂ ਕੀਤੀ ਲੌਬੀ ਦੀ ਡਸਟਿੰਗ। ਫਿਰ ਜਦੋਂ ਮੈਂ ਇੱਕ ਵਾਰ ਸ਼ੁਰੂ ਹੋ ਜਾ, ਫਿਰ ਨਹੀਂ ਮੇਰੇ ਤੋਂ ਹਟ ਹੁੰਦਾ। ਮਤਲਬ ਮੈਂ ਵੀਡੀਓ ਬਹੁਤ ਘੱਟ ਸ਼ੂਟ ਕਰੀ ਆ, ਪਰ ਲੌਬੀ ਦੀ ਡਸਟਿੰਗ ਵੀ ਮੈਂ ਕੀਤੀ। ਸੋਫੇ ਵਗੈਰਾ ਅੱਛੀ ਤਰ੍ਹਾਂ ਕਵਰ ਵਗੈਰਾ ਝਾੜ ਕੇ ਵਿਛਾ ਕੇ ਟੇਬਲ ਸਾਫ਼ ਕੀਤਾ। ਬਾਕੀ ਹੋਰ ਜਿੰਨੀ ਲੋੜ ਹੁੰਦੀ ਹੈ ਲੌਬੀ ਦੀ cleaning ਨੂੰ, ਡਸਟਿੰਗ ਨੂੰ, ਉਹ ਸਾਰੀ ਮੈਂ ਕਰਤੀ। ਉਸ ਤੋਂ ਬਾਅਦ ਫਿਰ ਮੈਂ ਆਪਣੇ ਰੂਮ ਦੀ ਸਫਾਈ ਵੀ ਕਰਤੀ। ਇੱਕ ਵਾਰ ਲੱਗ ਜਾਓ, ਕੱਪੜਾ ਚੱਕ ਲਓ, ਫੇਰ ਨਹੀਂ, ਫੇਰ ਤਾਂ ਬਸ ਐਂ ਹੁੰਦਾ ਵੀ ਠੀਕ ਹੈ, ਹੁਣ ਕਰ ਦਿਓ ਸਾਫ਼, ਹੁਣ ਤਾਂ ਲੱਗੇ ਪਏ ਆ। ਪਤਾ ਕੀ, ਜਦੋਂ ਆਪਾਂ ਸਫਾਈ ਕਰਦੇ ਹਾਂ ਨਾ, ਜਿਵੇਂ ਜਿਵੇਂ ਆਪਾਂ ਕਰੀ ਜਾਂਦੇ ਹਾਂ, ਆਪਾਂ ਨੂੰ ਆਪਣਾ ਘਰ, ਆਪਣਾ ਏਰੀਆ ਸਫਾਈ ਕਰਿਆ ਹੋਇਆ ਬਹੁਤ ਸੋਹਣਾ ਲੱਗਦਾ। ਫਿਰ ਦਿਲ ਖੁਸ਼ ਹੁੰਦਾ, ਰੂਹ ਖੁਸ਼ ਹੁੰਦੀ ਹੈ ਸਾਫ਼ ਸਾਫ਼ ਦੇਖ ਕੇ। ਫਿਰ ਐਂ ਲੱਗਦਾ ਵੀ ਇਹ ਜੇ ਇੰਨਾ ਸਾਫ਼ ਹੋ ਗਿਆ, ਇਹਨੂੰ ਵੀ ਕਰ ਦਿੰਦੇ, ਉਹਨੂੰ ਵੀ ਸਾਫ਼ ਦੇਖ ਕੇ ਦਿਲ ਖੁਸ਼ ਹੋ ਜਾਊਗਾ। ਫਿਰ ਐਂ ਜੀਅ ਕਰਦਾ ਸਫਾਈ ਕਰਨ ਨੂੰ ਵੀ ਚਲੋ ਆਹ ਵੀ ਕਰ ਦਿੰਦੇ, ਆਹ ਵੀ ਕਰ ਦਿੰਦੇ। ਔਰ ਲੌਬੀ ਵਾਲੇ ਟੇਬਲ 'ਤੇ ਨਾ ਕੱਪੜਾ ਮਾਰ ਕੇ ਅੱਛੀ ਤਰ੍ਹਾਂ ਸੋਫੇ ਦਾ ਕਵਰ ਵਗੈਰਾ ਸੈੱਟ ਕਰਕੇ ਬਹੁਤ ਹੀ ਸੋਹਣਾ ਹੋ ਗਿਆ ਸੀ, ਸ਼ਕਲ ਹੀ ਬਦਲ ਜਾਂਦੀ ਜਗ੍ਹਾ ਦੀ ਤਾਂ।
ਭੈਣਾਂ ਨੂੰ ਨਾ ਇਹ ਉਲਝਣ ਰਹਿੰਦੀ ਹੈ ਕਿ ਘਰੇ ਰੋਜ਼ ਰੋਜ਼ ਚਨੇ ਰਾਜਮਾਂਹ ਨਹੀਂ ਬਣਦੇ, ਦੁਪਹਿਰੇ ਕੀ ਖਾਈਏ, ਹੈ ਨਾ? ਮੈਨੂੰ ਵੀ ਹੋ ਜਾਂਦਾ, ਚਨੇ ਬਣਾ ਲਏ, ਰਾਜਮਾਂਹ ਬਣਾ ਲਏ, ਕਾਲੇ ਚਨੇ, ਚਿੱਟੇ ਚਨੇ ਹੋ ਗਏ, ਵੀ ਫਿਰ ਕੀ ਬਣਾਈਏ? ਕਿਉਂਕਿ ਆਪਾਂ ਬਾਕੀ ਮੈਂਬਰਸ ਦਾ ਵੀ ਦੇਖਣਾ ਹੁੰਦਾ ਗਾ ਵੀ ਉਹ ਨਹੀਂ ਖਾ ਕੇ ਖੁਸ਼ ਹੈ ਨਾ। ਸਾਡੇ ਵੀ ਦਵਿੰਦਰ ਅਤੇ ਮੰਮੀ ਰੋਜ਼ ਰੋਜ਼ ਚਨੇ ਰਾਜਮਾਂਹ ਨਹੀਂ ਖਾ ਕੇ ਖੁਸ਼, ਅਤੇ ਚਲੋ ਆਪ ਨੂੰ ਵੀ ਨਹੀਂ ਇੱਕ ਟਾਈਮ ਚੰਗੇ ਲੱਗਦੇ ਹੈਗੇ, ਜਾਂ ਕਹਿ ਲਓ ਫਿਰ ਆਪਾਂ ਆਪਣੇ ਵਾਸਤੇ ਅਲੱਗ ਕੀ ਬਣਾਈਏ। ਆਪਾਂ ਉਦੋਂ ਡਬਲ ਮਾਈਂਡਡ ਹੋ ਜਾਂਦੇ ਹਾਂ ਨਾ ਵੀ ਕਰੀਏ ਤਾਂ ਕੀ ਕਰੀਏ, ਖਾਣਾ ਵੀ ਕੁਛ ਹੈਲਦੀ ਹੈ ਪਰ ਦੂਜਾ ਦਾ ਵੀ ਧਿਆਨ ਰੱਖਣਾ, ਕੀ ਕਰੀਏ। ਅਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਆਈਡੀਆ ਦੇ ਦਿੰਦੀ ਹਾਂ। ਜਿਵੇਂ ਤੁਸੀਂ ਕਾਲੇ ਚਨੇ ਬਣਾਉਣੇ ਹੋ, ਜਿਸ ਦਿਨ ਚਿੱਟੇ ਬਣਾਓ, ਰਾਜਮਾਂਹ ਬਣਾਓ, ਥੋੜ੍ਹੇ ਜਿਹੇ ਉਹਦੇ ਵਿੱਚੋਂ ਕੱਢ ਕੇ ਨਾ ਇੱਕ ਡੱਬੀ ਵਿੱਚ ਬਰਫ਼ ਵਾਲੇ ਖਾਨੇ ਵਿੱਚ ਫਰੀਜ਼ ਕਰ ਲਿਆ ਕਰੋ ਚਨੇ, ਕਾਲੇ ਚਨੇ ਵੀ, ਚਿੱਟੇ ਵੀ ਅਤੇ ਰਾਜਮਾਂਹ ਵੀ। ਹੋ ਸਕੇ ਥੋੜ੍ਹਾ ਜਿਹਾ ਪਾਣੀ ਵੀ ਪਾ ਲਿਆ ਕਰੋ ਤਾਂ ਕਿ ਉਹ ਫਲੇਵਰ ਵੀ ਤੁਸੀਂ ਸਬਜ਼ੀ ਨੈਕਸਟ ਟਾਈਮ ਬਣਾਓ ਉਹਦੇ ਵਿੱਚ ਆ ਜੇ। ਫਿਰ ਜਿਹੜੇ ਤੁਸੀਂ ਰੱਖੋਗੇ ਨਾ ਡੱਬੇ ਵਿੱਚ ਚਨੇ ਫਰੀਜ਼ਰ 'ਚ, ਉਹ ਤੁਸੀਂ 2-3 ਦਿਨਾਂ ਬਾਅਦ ਦੁਬਾਰੇ ਫਿਰ ਤੁਸੀਂ ਆਪਣੇ ਜੋਗੀ ਸਬਜ਼ੀ ਬਣਾ ਲਓ। ਜਿਸ ਦਿਨ ਤੁਸੀਂ ਸਾਰੀ ਫੈਮਿਲੀ ਵਾਸਤੇ ਨਹੀਂ ਬਣਾਉਣੀ ਨਾ ਸਬਜ਼ੀ, ਪਰ ਤੁਸੀਂ ਆਪਦੇ ਵਾਸਤੇ ਕੁਝ ਹੈਲਦੀ ਬਣਾਉਣਾ, ਫਿਰ ਤੁਸੀਂ ਉਹ ਸਬਜ਼ੀ ਆਪਣੇ ਵਾਸਤੇ ਥੋੜ੍ਹਾ ਜਿਹਾ ਮਸਾਲਾ ਭੁੰਨ ਕੇ ਆਪਦੇ ਵਾਸਤੇ ਬਣਾ ਲਓ, ਚਾਹੇ ਸੁੱਕੀ ਬਣਾ ਲਓ, ਚਾਹੇ ਤਰੀ ਵਾਲੀ ਬਣਾ ਲਓ, ਚਾਹੇ ਰਸਮੀ ਸੀ ਬਣਾ ਲਓ, ਠੀਕ ਹੈ। ਚਾਹੇ ਤੁਸੀਂ ਚਨਿਆਂ ਦੀ, ਰਾਜਮਾਂਹ ਦੀ ਚਾਟ ਬਣਾ ਲਓ, ਸੈਲਡ, ਪਿਆਜ਼, ਟਮਾਟਰ, ਖੀਰਾ ਕੱਟ ਕੇ ਵਿੱਚ ਨਮਕ, ਕਾਲੀ ਮਿਰਚ, ਚਾਟ ਮਸਾਲਾ ਪਾ ਕੇ, ਨਿੰਬੂ ਨਿਚੋੜ ਕੇ ਉਹ ਖਾ ਲਓ, ਚਾਹੇ ਸਬਜ਼ੀ ਖਾ ਲਓ, ਚਾਹੇ ਸੁੱਕੀ ਖਾ ਲਓ, ਚਾਹੇ ਤਰੀ ਵਾਲੀ ਖਾ ਲਓ, ਫਿਰ ਆਪਸ਼ਨਸ ਹੋ ਜਾਂਦੀਆਂ ਨੇ। ਇਸ ਕਰਕੇ ਰੋਜ਼ ਰੋਜ਼ ਚਣੇ ਭਿਉਂ, ਉਬਾਲੋ, ਔਖੇ ਲੱਗਦੇ ਨੇ, ਹੈ ਨਾ। ਇੱਕ ਟਾਈਮ ਫਿਰ ਆਪਾਂ ਡੀਮੋਟੀਵੇਟ ਹੋ ਜਾਂਦੇ ਵੀ ਇਹ ਤਾਂ ਕੰਮ weight loss ਕਰਨਾ ਬਹੁਤ ਜ਼ਿਆਦਾ ਔਖਾ। ਤੁਸੀਂ ਥੋੜ੍ਹੀ ਤਿਆਰੀ ਪਹਿਲਾਂ ਐਡਵਾਂਸ ਕਰਕੇ ਰੱਖਿਆ ਕਰੋ। ਡੱਬੀਆਂ ਭਰ ਕੇ ਚਣੇ ਦੀਆਂ, ਰਾਜਮਾਂਹ ਦੀਆਂ ਫਰੀਜ਼ਰ 'ਚ ਰੱਖ ਲਓ। ਜੇ ਸਾਰਿਆਂ ਵਾਸਤੇ ਨਹੀਂ ਬਣਾਉਣੀ, ਸਾਰੇ ਨਹੀਂ ਖਾ ਕੇ ਖੁਸ਼, ਤਾਂ ਆਪਦੇ ਵਾਸਤੇ ਜ਼ਰੂਰ ਬਣਾਓ। ਜੇ ਤੁਸੀਂ weight loss ਕਰ ਰਹੇ ਹੋ, ਆਪ ਹੈਲਦੀ ਖਾਣ ਦੀ ਕੋਸ਼ਿਸ਼ ਕਰੋ। ਔਰ ਇਹ ਨਹੀਂ ਕਿ ਚਣਿਆਂ ਦੀ ਇਕੱਲੀ ਸਬਜ਼ੀ ਖਾਣੀ ਆ, ਸੈਲਡ ਵੀ ਖਾ ਸਕਦੇ ਹੋ। ਰੋਟੀ ਬਿਲਕੁਲ ਆਪਸ਼ਨਲ ਆ, ਨਹੀਂ ਰੋਟੀ ਖਾਣ ਨੂੰ ਕਦੇ ਜੀਅ ਕਰਦਾ ਬਿਲਕੁਲ ਨਾ ਖਾਓ, ਇਕੱਲੀ ਸਬਜ਼ੀ, ਦਹੀਂ, ਸੈਲਡ ਖਾ ਲਓ। ਰੋਟੀ ਨੂੰ ਜੀਅ ਕਰਦਾ ਰੋਟੀ ਖਾ ਲਓ, ਠੀਕ ਹੈ। ਇਸ ਤਰ੍ਹਾਂ ਤੁਸੀਂ ਆਪ ਖੁਦ ਆਪਣੇ ਲਈ ਤੁਸੀਂ ਡਿਫਰੈਂਟ ਆਈਡੀਆਜ਼ ਚੂਜ਼ ਕਰਨੇ ਨੇ ਵੀ ਆਹ ਚੀਜ਼ ਖਾਣੀ ਆ ਪਰ ਖਾਈਏ ਕਿਵੇਂ। ਹੁਣ ਖਾਣੇ ਚਣੇ ਨੇ, ਖਾਣੇ ਰਾਜਮਾਂਹ ਨੇ, ਉਹਨੂੰ ਜਿਵੇਂ ਮਰਜ਼ੀ ਖਾਓ, ਸੈਲਡ 'ਚ ਖਾਓ, ਸਬਜ਼ੀ ਵਿੱਚ ਖਾਓ, ਠੀਕ ਹੈ। ਅਤੇ ਇਹ ਤੁਹਾਡੇ 'ਤੇ ਡਿਪੈਂਡ ਹੈਗਾ, ਇਸ ਕਰਕੇ ਕਨਫਿਊਜ਼ ਨਾ ਹੋਇਆ ਕਰੋ, ਕਿਉਂਕਿ ਮੈਨੂੰ ਨਾ ਇੱਕ ਦੋ ਕੁਐਸਚਨ ਆ ਰਹੇ ਸੀਗੇ। ਔਰ ਜਦੋਂ ਮੈਂ weight loss ਕੀਤਾ ਮੈਨੂੰ ਵੀ ਬਹੁਤ ਪ੍ਰੋਬਲਮ ਆਈ ਸੀ। ਮੈਂ ਹਰ ਇੱਕ ਚੀਜ਼ ਆਪਦੇ ਵਾਸਤੇ ਡੇਲੀ ਬਣਾਉਣੀ, ਦੂਜੇ ਫੈਮਲੀਆਂ ਦੀ ਸਬਜ਼ੀ, ਦੂਜੀ ਫੈਮਿਲੀ ਮੈਂਬਰ ਸਬਜ਼ੀ ਮੈਂ ਅਲੱਗ ਤੋਂ ਬਣਾਉਣੀ। ਅਤੇ ਹੁਣ ਵੀ ਕਈ ਵਾਰ ਮੈਂ ਕਨਫਿਊਜ਼ ਹੋ ਜਾਂਦੀ ਹਾਂ ਵੀ ਜੇ ਮੈਂ ਆਹ ਬਣਾਉਂਗੀ ਤਾਂ ਉਹਨਾਂ ਨੇ ਨਹੀਂ ਖਾਣਾ, ਜੇ ਮੈਂ ਆਹ ਕਰਿਆ ਤਾਂ ਉਹਨਾਂ ਨੂੰ ਪਸੰਦ ਨਹੀਂ, ਹੈ ਨਾ, ਹੋ ਜਾਂਦਾ ਚੱਕਰ। ਇਸ ਕਰਕੇ ਥੋੜ੍ਹਾ ਜਿਹਾ ਤੁਸੀਂ ਆਪ ਸੋਚ ਸਮਝ ਕੇ ਚੱਲਿਆ ਕਰੋ ਵੀ ਫਰੀਜ਼ਰ 'ਚ ਤੁਹਾਡੇ ਕੋਲ ਚੀਜ਼ ਅਵੇਲੇਬਲ ਪਈ ਹੋਵੇ ਜਿਸ 'ਤੇ ਤੁਸੀਂ ਚਨੇ ਰਾਜਮਾਂਹ ਬੋਇਲ ਕਰਨੇ ਨੇ, ਐਕਸਟਰਾ ਹੀ ਕਰ ਲਿਆ ਕਰੋ। ਸੋ ਮੈਂ ਕਿਹਾ ਚਲੋ ਤੁਹਾਨੂੰ ਦੱਸਦਾ, ਕਿਉਂਕਿ ਦੱਸੇ 'ਤੇ ਥੋੜ੍ਹਾ ਜਿਹਾ ਆਈਡੀਆ ਹੋ ਜਾਂਦਾ। ਜੇ ਹੋ ਸਕੇ ਤੁਸੀਂ ਮਸਾਲਾ ਵੀ ਚਾਹੇ 3-4 ਦਿਨਾਂ ਦਾ ਮਸਾਲਾ ਨਾ ਇਕੱਠਾ ਭੁੰਨ ਕੇ ਰੱਖ ਲਓ। ਤਰੀ ਵਾਲੀ ਸਬਜ਼ੀ ਦਾ ਮਸਾਲਾ ਭੁੰਨ ਕੇ ਤੁਸੀਂ ਉਹਨੂੰ ਫਰੀਜ਼ਰ ਵਿੱਚ ਬਰਫ਼ ਵਾਲੀ ਟਰੇ ਵਿੱਚ ਪਾ ਕੇ ਟੁਕੜੀਆਂ ਜਮਾ ਲਓ ਮਸਾਲੇ ਦੀਆਂ ਭੁੰਨ ਕੇ, ਪਿਆਜ਼, ਟਮਾਟਰ, ਲਸਣ ਸਾਰਾ ਕੁਛ ਜਿਵੇਂ ਆਪਾਂ ਭੁੰਨਦੇ ਗ੍ਰੇਵੀ ਵਾਸਤੇ, ਟੁਕੜੀਆਂ ਜਮਾ ਲਓ। ਜੇ ਤੁਸੀਂ ਆਪਣੇ ਵਾਸਤੇ ਸਬਜ਼ੀ ਬਣਾਉਣੀ ਹੈ, ਕੌਲੀ ਸਬਜ਼ੀ ਦੀ 2 ਜਾਂ 3 ਟੁਕੜੀਆਂ ਕੱਢੋ, ਮਸਾਲਾ ਭੁੰਨਿਆ ਹੋਊਗਾ ਤਾਂ ਤੁਸੀਂ ਉਹਨੂੰ ਆਪਣੀ ਸਬਜ਼ੀ ਬਣਾ ਲਓ। ਬਸ ਟਾਈਮ ਵੀ ਨਹੀਂ ਲੱਗਦਾ ਹੈਗਾ, ਇਹ ਵੀ ਸ਼ੋਰਟਕੱਟ ਆ, ਐਂ ਵੀ ਤੁਸੀਂ ਕਰ ਸਕਦੇ ਹੋ। ਤਾਂ ਉਹ ਹਫ਼ਤਾ ਤੁਹਾਡੀ ਉਹ ਟੁਕੜੀਆਂ ਚੱਲ ਜਾਣਗੀਆਂ। ਉਹਨੇ ਤੁਸੀਂ ਪੇਸਟ ਇੱਕ ਦਿਨ ਇਕੱਠਾ ਬਣਾ ਕੇ ਰੱਖ ਲਓ ਮਸਾਲਾ ਭੁੰਨ ਕੇ, ਅਤੇ 5-7 ਦਿਨ ਉਹ ਤੁਹਾਡਾ ਚੱਲ ਜਾਊ ਮਸਾਲਾ। ਇਸ ਤਰ੍ਹਾਂ ਕਰ ਲਿਆ ਕਰੋ।
ਟਾਈਮ ਹੋ ਗਿਆ ਹੁਣ 5:45 ਦਾ, 5:45 ਦਾ ਟਾਈਮ ਹੈ। ਮੈਂ ਕਿਚਨ 'ਚੋਂ ਆਈ ਹੁਣ ਕੰਮ ਕੁਮ ਕਰਕੇ। ਸ਼ਾਮ ਦੀ ਸਬਜ਼ੀ ਬਣਾਤੀ। ਸਬਜ਼ੀ 'ਚ ਬਣਾਇਆ ਇੱਕ ਤੱਕ ਬਣਾਇਆ ਕੱਦੂ। ਕੱਦੂ ਸਿਰਫ ਮੰਮੀ ਕਰਕੇ ਬਣਾਇਆ ਕਿਉਂਕਿ ਸਵੇਰ ਵਾਲੀ ਸਬਜ਼ੀ ਕੋਈ ਬਚੀ ਨਹੀਂ, ਤੇ ਅਸੀਂ ਬਣਾਈ ਐਗ ਕਰੀ। ਕਰੀ ਮੈਂ ਬਣਾ ਕੇ ਰੱਖਤੀ, ਐਗ ਬੋਇਲ ਕਰਕੇ ਮੈਂ ਠਹਿਰ ਕੇ ਪਾਉਂਗੀ ਜਦੋਂ ਖਾਣ ਮੌਕੇ, ਥੋੜ੍ਹਾ ਟਾਈਮ ਪਹਿਲਾਂ ਹੀ ਪਾਉਂਦੀ ਹੁੰਦੀ ਹਾਂ ਐਗ ਬੋਇਲ ਕਰਕੇ। ਮੈਂ ਇਕੱਲੀ ਬਸ ਗ੍ਰੇਵੀ ਪਹਿਲਾਂ ਬਣਾ ਕੇ ਰੱਖ ਦਿੰਦੀ ਹਾਂ ਅਤੇ ਰਾਇਤੇ ਲਈ ਕੱਦੂ ਬੋਇਲ ਕਰਕੇ ਰੱਖਤਾ। ਜੇ ਹੁਣ ਕਿਸੇ ਨੇ ਲੈਣਾ ਹੋ ਤਾਂ ਹੁਣ ਦਹੀਂ 'ਚ ਰਾਇਤਾ ਪੈ ਜੂ, ਯਾਨੀ ਕੱਦੂ ਬੋਇਲ ਕਰਕੇ ਮੈਂ ਰੱਖਤਾ ਨਾ, ਫਿਰ ਤਾਂ ਈਜ਼ੀ ਹੋ ਜਾਂਦਾ। ਬੂੰਦੀ ਮਸਾਲਾ ਬਣਿਆ ਪਿਆ, ਦਹੀਂ ਥੋੜ੍ਹੀ ਜਿਹੀ ਫੈਂਟੋ, ਉਹ 'ਚ ਕੱਦੂ ਪਾ ਲਓ ਬੋਇਲ ਕਰਿਆ ਹੋਇਆ ਅਤੇ ਮਸਾਲਾ ਪਾ ਲਓ।
ਇਹ ਕੰਮ ਹੋ ਗਿਆ, ਬਸ ਆਟਾ ਗੁੰਨਣਾ ਮੇਰਾ ਰਹਿ ਗਿਆ। ਆਟਾ ਗੁੰਨਣਾ ਤੇ ਐਗ ਫੇਰ ਬੋਇਲ ਕਰੂੰ। ਮੇਰਾ ਸਿਰ ਇੰਨਾ ਜ਼ਿਆਦਾ, ਮੇਰਾ ਸਿਰ ਦਰਦ ਕਰ ਰਿਹਾ। ਦੁਪਹਿਰੇ ਮੈਂ ਸੁੱਤੀ ਉੱਠੀ 3:15, 3:30 ਵਜੇ ਤੇ ਇੱਕਦਮ ਸਿਰ ਦੁਖਣ ਲੱਗ ਗਿਆ। ਮੈਂ ਚੰਗੀ ਭਲੀ ਪਈ, ਬਸ ਇੱਕਦਮ ਸਿਰ ਇੰਨਾ ਥੋੜ੍ਹਾ ਦੁਖ ਰਿਹਾ ਸੀ ਉਦੋਂ, ਪਰ ਹੁਣ ਜਿਵੇਂ ਜਿਵੇਂ ਕਿਚਨ 'ਚ ਮੈਂ ਕੰਮ ਕਰਨ ਲੱਗ ਗਈ, ਹੁਣ ਥੋੜ੍ਹਾ ਜ਼ਿਆਦਾ ਹੋ ਗਿਆ। ਤੇ ਹੁਣ ਮੈਂ ਲੈ ਕੇ ਆਈ ਹਾਂ ਮੈਂਗੋ ਸ਼ੇਕ ਬਣਾ ਕੇ, ਮੈਂਗੋ ਸ਼ੇਕ ਪੀਂਦੇ ਹਾਂ। ਤੇ ਕਿਚਨ ਦਾ ਕੰਮ ਮੇਰਾ ਹੋ ਗਿਆ। ਗਰਮੀ ਗਰਮੀ ਬਹੁਤ ਜ਼ਿਆਦਾ ਹੋਈ ਪਈ, ਸਿਰ ਬਹੁਤ ਜ਼ਿਆਦਾ ਮੇਰਾ ਦਰਦ ਕਰ ਰਿਹਾ। ਮੇਰੇ ਕੋਲ ਮਾਈਗ੍ਰੇਨ ਦੀ ਵੀ ਇੱਕ ਖੁਰਾਕ ਰਹਿ ਗਈ ਲਾਸਟ ਵਾਲੀ, ਦੇਖਦੇ ਹਾਂ ਲੈਣੀ ਪਊ ਦਵਾਈ। ਦਵਾਈ ਬਿਨਾਂ ਤਾਂ ਮੈਂ ਠੀਕ ਨਹੀਂ ਹੋ ਸਕਦੀ ਹੈਗੀ। ਪੱਖਾ ਲਾ ਲਾਂ, ਫਿਰ ਤੁਸੀਂ ਕਹਿੰਦੇ ਆਵਾਜ਼ ਘੱਟ ਆਉਂਦੀ ਹੈ। ਮੈਂ ਮਾਈਕ ਕਿਹਾ ਦਵਿੰਦਰ ਨੂੰ, ਮੈਨੂੰ ਮਾਈਕ ਲੈ ਦਿਓ, ਨਹੀਂ ਮੈਂ ਔਨਲਾਈਨ ਮੰਗਾ ਲੈਂਦੀ ਹਾਂ। ਉਹੀ ਗੱਲ ਫਿਰ ਔਨਲਾਈਨ ਉਹ ਥੋੜ੍ਹਾ ਘੱਟ ਵਿਸ਼ਵਾਸ ਕਰਦੇ ਨੇ, ਕਹਿੰਦੇ online by chance in case ਕੋਈ ਨੁਕਸ ਹੋਇਆ, ਨਾ ਚੱਲਿਆ ਕਰਿਆ, ਫਿਰ ਆਪਾਂ ਨੂੰ ਰਿਟਰਨ ਕਰਨਾ ਪਊਗਾ ਨਾ, ਕਦੋਂ ਚੀਜ਼ ਆਊਗੀ। ਵੀ ਆਪਾਂ ਬਾਜ਼ਾਰ 'ਚੋਂ ਖਰੀਦਾਂਗੇ ਤਾਂ ਆਪਾਂ ਇੱਕ ਦੂਜੇ ਦਿਨ ਜਾ ਕੇ ਆਪਾਂ ਐਕਸਚੇਂਜ ਜਾਂ ਰਿਟਰਨ ਕਰ ਸਕਦੇ ਹਾਂਗੇ। ਬਸ ਇਹ ਹੋ ਜਾਂਦਾ ਗਾ। ਇਹਨਾਂ ਨੂੰ ਟਾਈਮ ਨਹੀਂ, ਬਿਜ਼ੀ ਬਹੁਤ ਜ਼ਿਆਦਾ ਨੇ। ਓਹੋ, ਰੈਸਟ ਕਰਦੀ ਹਾਂ ਮੈਂ ਦਵਾਈ ਲੈ ਕੇ। ਹੁਣ ਅੱਜ ਵਾਕ ਵੀ ਸ਼ਾਇਦ ਹੀ ਕਰੂੰਗੀ, ਵਾਕ ਕਰਦੀ ਨਹੀਂ ਹੋਣੀ ਨਹੀਂ ਹੈਗੀ ਵਾਕ ਮੇਰੇ ਤੋਂ, ਆਹ ਹਾਲਤ ਵਿੱਚ ਤਾਂ ਵਾਕ ਕਰਨੀ ਵੀ ਔਖੀ ਹੈ। ਮੈਂਗੋ ਸ਼ੇਕ ਪੀ ਲਈਏ। ਤੇ ਹੁਣ ਜਿਵੇਂ ਮੈਂ weight ਆਪਣਾ ਮੇਨਟੇਨ ਕਰ ਰਹੀ ਹਾਂ, ਮੈਂ ਸਭ ਕੁਛ ਖਾਂਦੀ ਪੀਂਦੀ ਹਾਂ ਨਾ। ਆਪਾਂ ਡਿਊਰਿੰਗ weight loss ਪਰਹੇਜ਼ ਰੱਖਣਾ ਹੁੰਦਾ ਹਰ ਇੱਕ ਚੀਜ਼ ਦਾ, ਤੇ weight loss ਤੋਂ ਬਾਅਦ ਆਪਾਂ ਹਰ ਇੱਕ ਚੀਜ਼ ਖਾ ਪੀ ਸਕਦੇ ਹਾਂ। ਜਿਵੇਂ ਮੈਂਗੋ ਸ਼ੇਕ ਮੈਂ ਪੀਂਦੀ ਹਾਂ, ਕੋਲਡ ਕੌਫੀ ਪੀਂਦੀ ਹਾਂ, ਕੋਈ ਹੋਰ ਚੀਜ਼ ਮਿੱਠੀ ਘਰੇ ਆ ਜਾਂਦੀ ਥੋੜ੍ਹੀ, ਉਹ ਵੀ ਖਾਂਦੀ ਹਾਂ, ਪਰ ਇੱਕ ਮੋਡਰੇਸ਼ਨ ਵਿੱਚ, ਇੱਕ ਲਿਮਿਟਿਡ ਕੁਆਂਟਿਟੀ ਵਿੱਚ। ਆਪਾਂ ਕੁਆਂਟਿਟੀ ਦਾ ਜ਼ਰੂਰ ਧਿਆਨ ਰੱਖਣਾ ਹੁੰਦਾ, ਬਸ ਇਹੀ ਗੱਲ ਹੁੰਦੀ ਹੈ। ਹੋਰ ਆਪਾਂ ਖਾਓ ਪੀਓ ਸਾਰਾ ਕੁਛ, ਪਰ ਇੱਕ ਕੁਆਂਟਿਟੀ ਆਪਣੀ ਧਿਆਨ ਨਾਲ ਦੇਖ ਕੇ ਖਾਓ ਵੀ ਤੁਸੀਂ ਕੀ ਖਾ ਰਹੇ ਹੋ ਤੇ ਕਿੰਨਾ ਕੁ ਖਾ ਰਹੇ ਹੋਗੇ, ਹੈ ਨਾ। ਹੋਰ ਕੋਈ ਗੱਲ ਨਹੀਂ, ਇੱਦਾਂ ਨਹੀਂ weight ਵੱਧਦਾ ਹੈਗਾ ਵੀ ਆਪਾਂ ਖਾਈ ਚੱਲਾਂਗੇ ਤਾਂ weight ਵਧੀ ਚੱਲੂਗਾ। ਮੈਂਗੋ ਵੀ ਮੈਂ ਖਾ ਲੈਂਦੀ ਹਾਂ, ਮੈਂਗੋ ਸ਼ੇਕ ਵੀ ਪੀ ਲੈਂਦੀ ਹਾਂ, ਇੱਦਾਂ ਕੋਈ ਫਰਕ ਨਹੀਂ ਪੈਂਦਾ ਹੈਗਾ weight ਨੂੰ।
ਪਹਿਲਾਂ ਮੈਂ ਕਿਚਨ ਦਾ ਕੰਮ ਕਰਕੇ ਇੱਕ ਸ਼ਿਫਟ ਵਿੱਚ ਮੈਂ ਨਾ ਉਸ ਤੋਂ ਬਾਅਦ ਸਿਰ ਦੀ ਦਵਾਈ ਲੈ ਕੇ ਮੈਂ ਸੌਂ ਗਈ। ਮੈਨੂੰ ਆ ਗਈ ਨੀਂਦ, ਕਿਉਂਕਿ ਦਵਾਈ ਵਿੱਚ ਨਾ ਥੋੜ੍ਹੀ ਨੀਂਦ ਹੈਗੀ ਹੈ ਵੀ ਦਵਾਈ ਲੈ ਕੇ ਨੀਂਦ ਆਉਂਦੀ ਆ, ਉਹ ਨੀਂਦ ਆ ਕੇ ਫਿਰ ਸਿਰ ਠੀਕ ਹੋ ਜਾਂਦਾ। ਅਤੇ ਮੈਂ ਸੌਂ ਗਈ ਸੀ। ਜਦੋਂ ਮੈਂ ਉੱਠੀ, ਟਾਈਮ ਦੇਖਿਆ 7:05 ਹੋਏ ਹੋਏ, ਇੰਨਾ ਟਾਈਮ ਹੋ ਗਿਆ। ਫਿਰ ਮੈਂ ਫਟਾਫਟ ਪਹਿਲਾਂ ਤਾਂ ਮੈਂ ਜੋਤ ਧੂਫ ਕਰੀ ਹੈ ਨਾ, ਫਿਰ ਮੈਂ ਕਿਹਾ ਚਲੋ ਮੈਂ ਐਗ ਵਗੈਰਾ ਫਿਰ ਬੋਇਲ ਕਰਨੇ ਰੱਖੂੰਗੀ। ਉਸ ਤੋਂ ਬਾਅਦ ਫਿਰ ਮੈਂ ਐਗ ਬੋਇਲ ਕਰੇ, ਐਗ ਬੋਇਲ ਕਰਨੇ ਰੱਖਿਆ, ਐਗ ਬੋਇਲ ਹੋਏ ਨੇ, ਮੈਂ ਬਾਹਰ ਪਲਾਂਟਸ ਨੂੰ ਪਾਣੀ ਦੇ ਕੇ ਆਈ। ਪਾਣੀ ਵੀ ਦੇਣਾ ਜ਼ਰੂਰੀ ਹੋ ਜਾਂਦਾ, ਗਰਮੀ ਹੈ। ਫਿਰ ਮੈਨੂੰ ਉਹ ਵੀ ਕਿਤੇ ਨਾ ਕਿਤੇ ਮੇਰੇ ਮਨ 'ਚ ਵਹਿਮ ਰਹਿੰਦਾ ਵੀ ਮੈਂ ਪਾਣੀ ਨਹੀਂ ਦਊਂਗੀ ਤਾਂ ਮੇਰੀ ਡਿਊਟੀ ਹੈ, ਮੈਨੂੰ ਪਾਪ ਲੱਗੂਗਾ ਨਾ ਵੀ ਗਰਮੀ 'ਚ ਕਿਉਂ ਵਿਚਾਰੇ ਉਹ ਪਾਣੀ ਕਣੀ ਤਰਸਾਏ ਨੇ। ਉਸ ਤੋਂ ਬਾਅਦ ਅੰਦਰ ਆ ਕੇ ਐਗਸ ਛਿੱਲ ਕੇ ਅਤੇ ਗ੍ਰੇਵੀ 'ਚ ਪਾ ਦੂੰ। ਗ੍ਰੇਵੀ ਮੈਂ ਪਹਿਲਾਂ ਬਣਾ ਕੇ ਰੱਖਤੀ ਸੀਗੀ ਅਤੇ ਹੁਣ ਮੈਂ ਗਰਮ ਵੀ ਕਰ ਲੂੰਗੀ ਗ੍ਰੇਵੀ ਅਤੇ ਐਗਸ ਵੀ ਉਹਦੇ ਵਿੱਚ ਪਾ ਦੂੰਗੀ ਦੁਬਾਰਾ। ਫਿਰ ਚਲੋ ਖਾਣ ਮੌਕੇ ਗਰਮ ਹੋ ਜਾਂਦੇ, ਅਤੇ ਐਗਸ ਮੈਂ ਬਾਅਦ ਵਿੱਚ ਹੀ ਪਾਉਂਦੀ ਹੁੰਦੀ, ਗ੍ਰੇਵੀ ਪਹਿਲਾਂ ਬਣਾ ਕੇ ਰੱਖ ਲੈਂਦੀ ਹਾਂ। ਅਤੇ ਇਸ ਤਰ੍ਹਾਂ ਬਸ ਕੰਮ ਕਰੇ ਕਿਚਨ 'ਚ ਆ ਕੇ ਫਿਰ। ਔਰ ਇੱਧਰ ਬਣ ਚੁੱਕੀ ਹੈ ਐਗ ਕਰੀ। ਔਰ ਸ਼ਾਮ ਨੂੰ ਡਿਨਰ ਵਿੱਚ ਨਾ ਬਹੁਤ ਵਧੀਆ ਆਪਸ਼ਨ ਹੋ ਜਾਂਦਾ ਐਗ ਕਰੀ ਤੇ ਪ੍ਰੋਟੀਨ ਵੀ ਹੋ ਜਾਂਦਾ ਅਤੇ ਆਪਣਾ ਸਬਜ਼ੀ ਦਾ ਵੀ ਹੋ ਜਾਂਦਾ ਗਾ ਨਾ ਵੀ ਜੁਗਾੜ ਹੋ ਜਾਂਦਾ ਸਬਜ਼ੀ ਦਾ ਵੀ। ਔਰ ਇੱਧਰ ਬਣਿਆ ਪਿਆ ਕੱਦੂ, ਕਿਉਂਕਿ ਮੰਮੀ ਐਗ ਕਰੀ ਫਿਰ ਖਾਂਦੇ ਨਹੀਂ, ਉਹਨਾਂ ਲਈ ਮੈਂ ਕੱਦੂ ਬਣਾਇਆ। ਬਲਕਿ ਅੱਜ ਸਵੇਰ ਵਾਲੀ ਕੋਈ ਸਬਜ਼ੀ ਨਹੀਂ ਸੀ, ਕਈ ਵਾਰ ਸਵੇਰ ਵਾਲੀ ਆਪਸ਼ਨ ਹੁੰਦੀ ਹੈ ਪਰ ਅੱਜ ਹੈ ਨਹੀਂ, ਇਸ ਕਰਕੇ ਨਾਲ ਮੈਂ ਕੱਦੂ ਬਣਾ ਲਿਆ।
ਹੁਣ ਆਪਾਂ ਕਰ ਲਈਏ ਡਿਨਰ, ਐਗ ਕਰੀ ਨਾਲ ਫੁਲਕਾ।
ਕਦੇ ਕਦੇ ਮੇਰਾ ਫੁਲਕਾ ਖਾਣ ਨੂੰ ਜੀ ਕਰਦਾ, ਮੈਂ ਫੁਲਕਾ ਵੀ ਖਾ ਲੈਂਦੀ। ਇਹ ਨਹੀਂ ਹੈਗਾ ਵੀ ਜੀ ਕਰ ਰਿਹਾ ਪਰ ਮੈਂ ਖਾਵਾਂ ਨਾ, ਹਨਾ। ਫਿਰ weight loss ਕਰੇ ਦਾ ਕੋਈ ਫਾਇਦਾ ਨਹੀਂ ਜੇ ਆਪਾਂ ਰੋਟੀ ਪਾਣੀ ਨੂੰ ਹੀ ਤਰਸੀ ਜਾਣਾ ਗਾ। ਮੈਂ ਖਾ ਲੈਂਦੀ ਹਾਂ ਫੁਲਕਾ ਜੇ ਮੇਰਾ ਜੀ ਕਰਦਾ ਹੁੰਦਾ। ਕਈ ਵਾਰ ਨਹੀਂ ਜੀ ਕਰਦਾ, ਫਿਰ ਨਹੀਂ ਵੀ ਖਾਂਦੀ ਹੈਗੀ। ਪੂਰਾ ਵੀਕ ਨਹੀਂ ਖਾਂਦੀ, ਹਫਤੇ 'ਚ ਐਂ ਕਹਿ ਲਓ ਵੀ 4 ਦਿਨ ਤਾਂ ਮੈਂ ਫੁਲਕਾ ਖਾਂਦੀ ਖਾਂਦੀ ਹੈਗੀ। ਖਿਚੜੀ ਹੁੰਦੀ ਉਸ ਦਿਨ ਫੁਲਕੇ ਦੀ ਲੋੜ ਨਹੀਂ ਹੁੰਦੀ। ਜਿਸ ਦਿਨ ਕੋਈ ਜੀ ਕਰੇ ਫੁਲਕਾ ਖਾਣ ਨੂੰ, ਕੋਈ ਸਬਜ਼ੀ ਆਈ ਹੋਵੇ ਜਾਂ ਭੁੱਖ ਲੱਗੀ ਹੋਵੇ, ਫਿਰ ਮੈਂ ਖਾ ਲੈਂਦੀ ਹਾਂ। ਤੇ ਹੁਣ ਕਰ ਲਿਆ ਆਪਾਂ ਡਿਨਰ। ਦਵਾਈ ਦੀ ਸਿਰ ਨੇ ਅੱਜ ਬਹੁਤ ਕੰਮ ਰੋਕਤੇ। ਦੋ ਤਿੰਨ ਕੰਮ ਮੈਂ ਸੋਚੇ ਹੋਏ ਸੀ ਮੈਂ ਸ਼ਾਮ ਨੂੰ ਕਰੂੰਗੀ, ਮੇਰੇ ਕੰਮ ਰੋਕ ਤੇ। ਚਲੋ ਕੋਈ ਗੱਲ ਨਹੀਂ, ਕੰਮ ਚੱਲਦੇ ਰਹਿਣਗੇ, ਪਰ ਪਹਿਲਾਂ ਆਪਣੀ ਸਿਹਤ ਜ਼ਰੂਰੀ ਹੈ ਨਾ। ਫੁਲਕਾ ਖਾ ਲਈਏ, ਭੁੱਖ ਵੀ ਮੈਨੂੰ ਲੱਗੀ ਪਈ ਹੈ।
ਟਾਈਮ ਹੋ ਗਿਆ 8:45 ਦਾ ਤੇ ਹਜੇ ਦਵਿੰਦਰ ਨੇ ਖਾਣਾ ਖਾਣਾ, ਫਿਰ ਮੇਰਾ ਕਿਚਨ ਦਾ ਕੰਮ ਖਤਮ ਹੋ। ਜਦ ਤੱਕ ਉਹ ਨਹੀਂ ਖਾਣਾ ਖਾਂਦੇ, ਚੱਕ ਧਰ ਕਰੂੰ ਭਾਂਡਿਆਂ ਦੀ, ਕਿਚਨ ਸਾਫ਼ ਕਰੂੰ। ਮਸ਼ੀਨ 'ਚ ਮੈਂ ਕੱਪੜੇ ਲੋਡ ਕਰਤੇ, ਜਿੰਨੇ ਕੁ ਪਏ ਸੀ ਇਕੱਠੇ ਹੋਏ ਮੈਂ ਕਰਤੇ। ਹਜੇ ਮੈਂ ਵੀ ਨਹਾਉਣਾ, ਚੇਂਜ ਕਰਨੇ ਕੱਪੜੇ ਹਨਾ, ਮੇਰੇ ਵੀ ਹੋਣਗੇ, ਦਵਿੰਦਰ ਦੇ ਵੀ ਹੋਣਗੇ, ਉਹ ਵੀ ਨਹਾਉਣਗੇ। ਉਸ ਤੋਂ ਬਾਅਦ ਫਾਈਨਲੀ ਫੇਰ ਲੋਡ ਕਰਕੇ ਤੇ ਫੇਰ ਮਸ਼ੀਨ ਦਾ ਟਾਈਮਰ ਵਗੈਰਾ ਲੱਗੂਗਾ ਤੇ ਓਨਾ ਟਾਈਮ ਮੈਂ ਟਾਈਮਰ ਵਗੈਰਾ ਉਹ ਨਹੀਂ ਸੈੱਟ ਕਰ ਸਕਦੀ। ਹੁਣ ਤਾਂ ਖਾਣਾ ਖਾ ਲਿਆ, ਸਵੇਰ ਦਾ ਮੈਂ ਸੋਚ ਰਹੀ ਹਾਂ ਕੀ ਬਣੂਗਾ, ਕੀ ਬਣੂਗਾ, ਹੈ ਨਾ। ਬੜਾ ਔਖਾ ਲੇਡੀਜ਼ ਨੂੰ ਸੱਚੀ। ਇੱਕ ਟਾਈਮ ਦਾ ਖਾ ਲਓ, ਫਿਰ ਨੈਕਸਟ ਟਾਈਮ ਦਾ ਫਿਕਰ ਪੈ ਜਾਂਦਾ ਵੀ ਸਵੇਰੇ ਕੀ ਬਣਾਵਾਂਗੇ, ਕਿਉਂਕਿ ਆਪਾਂ ਤਿਆਰੀ ਪਹਿਲਾਂ ਕਰਕੇ ਰੱਖਣੀ ਪੈਂਦੀ ਆ। ਤੇ ਹੁਣ ਸਵੇਰ ਲਈ ਮੇਰੇ ਕੋਲ ਕੋਈ ਹਰੀ ਸਬਜ਼ੀ ਨਹੀਂ ਹੈਗੀ, ਜਾਂ ਤਾਂ ਕਾਲੇ ਚਣੇ ਬਣਨਗੇ ਜਾਂ ਛੋਲਿਆਂ ਦੀ ਦਾਲ 'ਚ ਕੱਦੂ, ਇੱਕ ਕੱਦੂ ਪਿਆ। ਆਹੀ ਦੋ ਆਪਸ਼ਨਾਂ ਨੇ, ਦੇਖਦੇ ਹਾਂ ਕੀ ਬਣੂਗਾ। ਫਿਰ ਭਿਉਣਾ ਪਊਗਾ, ਬ੍ਰੇਕਫਾਸਟ ਸੋਚਣਾ ਪੈਂਦਾ, ਲੰਚ ਸੋਚਣਾ ਪੈਂਦਾ। ਔਰ ਜੇ ਆਪਾਂ ਪਹਿਲਾਂ ਸੋਚ ਕੇ ਰੱਖੀਏ ਆਪਣਾ ਬ੍ਰੇਕਫਾਸਟ, ਲੰਚ ਵੀ ਅਗਲੇ ਦਿਨ ਕੀ ਬਣੂ, ਤਾਂ ਆਪਾਂ ਨੂੰ ਵੀ ਈਜ਼ੀ ਹੋ ਜਾਂਦਾ ਫਿਰ, ਹਨਾ, ਨੈਕਸਟ ਡੇ ਖਾਣਾ ਬਣਾਉਣਾ, ਕਿਉਂਕਿ ਆਪਣਾ ਪਲੈਨਡ ਹੁੰਦਾ ਕੰਮ। ਜੇ ਪਲੈਨ ਨਹੀਂ ਹੋਊਗਾ, ਫਿਰ ਪਹਿਲਾਂ ਆਪਾਂ ਸੋਚਦੇ ਹਾਂ ਖੜ੍ਹ ਕੇ, ਉਹ ਟਾਈਮ ਵੇਸਟ ਵਾਲੀ ਗੱਲ ਹੋ ਜਾਂਦੀ ਹੈ। ਚਲੋ ਜੀ, ਕਰਦੇ ਵੀਡੀਓ the and. ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।